6 ਅਗਸਤ 2024 ਨੂੰ ਦਿਨ ਮੰਗਲਵਾਰ ਨੂੰ ਸ਼੍ਰੀ ਸੁਪਵਨ ਸ਼ਰਮਾ ਆਈਪੀਐਸ ਪੁਲਿਸ ਕਮਿਸ਼ਨਰ ਝਲੰਦਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੱਖ-ਵੱਖ ਨਾਕਿਆਂ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਵਿਸ਼ੇਸ਼ ਮੁਹਿੰਮ ਦੀ ਅਗਵਾਈ ਸ਼੍ਰੀ ਅਦਿੱਤਿਆ ਆਈਪੀਐਸ ਏਡੀਸੀ ਪੀ ਸਿਟੀ 2 ਝਲੰਦਰ ਅਤੇ ਸ਼੍ਰੀ ਆਤੀਸ਼ ਪਾਟਿਆ ਪੀਪੀਐਸ ACP ਟ੍ਰੈਫਿਕ ਜਲੰਧਰ ਨੇ ਸ਼ਾਮ 7 ਵਜੇ ਤੋਂ 9 ਵਜੇ ਤੱਕ ਸ਼ਹਿਰ ਦੇ ਵੱਖ-ਵੱਖ ਨਾਕਿਆਂ ਤੇ ਕੀ ਇਸ ਵਿਸ਼ੇਸ਼ ਮੁਹਿੰਮ ਦਰਾਂ ਮਾਡਲ ਟਾਊਨ, ਪੀਪੀਆਰ ਮਾਲ, ਅਰਬਨ ਸਟੇਡ, ਫੇਜ਼ 2, ਬੀਐਮਸੀ ਚੌਂਕ ਅਤੇ ਸ਼ਹਿਰ ਦੇ ਹੋਰ ਨਾਕਾ ਪੁਆਇੰਟਾਂ ਤੇ ਐਸਐਚਓ ਵੱਲੋਂ ਟ੍ਰੈਫਿਕ ਅਤੇ ਆਰਐਸ ਟੀਮਾਂ ਨਾਲ ਰਾਤ ਦੀ ਨਾਕੇਬੰਦੀ ਅਤੇ ਚੈਕਿੰਗ ਕੀਤੀ ਗਈ। ਇਸ ਵਿਸ਼ੇਸ਼ ਮੁਹਿੰਮ ਦਾ ਉਦੇਸ਼ ਅਪਰਾਧਾਂ ਨੂੰ ਰੋਕਣਾ, ਨਿਰਵਗਿੰਨ ਆਵਾਜਾਈ ਨੂੰ ਯਕੀਨੀ ਬਣਾਉਣਾ ਅਤੇ ਹਰੇਕ ਨਾਗਰਿਕ ਲਈ ਸੁਰੱਖਿਅਤ ਸੜਕਾ ਪ੍ਰਦਾਨ ਕਰਨਾ ਹੈ। ਨਾਲ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਨਾ ਹੈ ਡਰਿੰਗ ਐਂਡ ਡਰਾਈਵ ਬਿਨਾ ਹੈਲਮਟ ਵਾਲੇ ਵਾਹਨ ਚਾਲਕਾਂ ਟ੍ਰਿਪਲ ਸਵਾਰੀਆਂ ਨਵਾਲਕ ਡਰਾਈਵਰਾਂ ਵੱਲੋਂ ਗੱਡੀ ਚਲਾਉਣ ਲਾਲ ਬੱਤੀ ਜੰਪ ਕਰਨ ਅਤੇ ਮੋਟੀਫਾਈਡ ਸਾਇਲੈਂਸਰਾਂ ਨਾਲ ਬੁਲੇਟ ਮੋਟਰਸਾਈਕਲ ਚਲਾਉਣ ਵਰਗੀਆਂ ਉਲੰਘਣਾਵਾਂ ਲਈ ਟ੍ਰੈਫਿਕ ਚਲਾਨ ਕੀਤੇ ਗਏ ਹਨ ਇਸ ਵਿਸ਼ੇਸ਼ ਨਾਈਟ ਨਾਕਾਬੰਦੀ ਅਤੇ ਚੈਕਿੰਗ ਅਭਿਆਨ ਦੌਰਾਨ ਪੱਧ ਤੋਂ ਵੱਧ ਬਾਣਾ ਦੀ ਚੈਕਿੰਗ ਕੀਤੀ ਗਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕੁੱਲ 300 ਟ੍ਰੈਫਿਕ ਚਲਾਨ ਕੀਤੇ ਗਏ ਜਿਨ੍ਹਾਂ ਵਿੱਚ ਡਰਿੰਗ ਐਂਡ ਡਰਾਈਵ ਦੇ ਚਲਾਨ ਵੀ ਸ਼ਾਮਲ ਹਨ ਹਾਂਜੀ ਸਰ ਜਿਹੜੀ ਇਹ ਰਾਤ ਨੂੰ ਸਪੈਸ਼ਲ ਮੁਹਿੰਮ ਚੱਲ ਰਹੀ ਕਿਸਮਤ ਚੱਲ ਰਹੀ ਹੈ ਪਨੀਓਗ ਸਿਫੀ ਗੰਦਰ ਸਾਹੀ ਦੇ ਨਿਰਦੇਸ਼ਾਂ ਅਨੁਸਾਰ ਜਿਹੜੀ ਹੈਗੀ ਸਪੈਸ਼ਲੀ ਡਰਾਈਵ ਜਿਹੜੀ ਹੈਗੀ ਆਪੂਵੇ ਖੰਡਾ ਸ਼ਹਿਰ ਦੇ ਵਿੱਚ ਹੈ ਚਮਦੀਦਾਰੀ ਹੈ ਦਿੱਤੇ ਕਿ ਸਾਰੇ ਹਲਕਾ ਜੀਓਸ ਹਲਕਾ ਜਿਹੜੇ ਹੈਗੇ ਐਚ ਐਚਓ ਚਾਰ ਚੌਕੀ ਅਲੋਂਗ ਵਿਦ ਫੀਸ਼ੀਅਰ ਐਂਡ ਟਰੱਕੀ ਟੀਮਾਂ ਇਹਨੇ ਸਪੈਸ਼ਲ ਜੜੀ ਹੈ ਨਕੀ ਬੰਦੀਆਂ ਚੈਕਿੰਗ ਜਰੀ ਹੈ ਆ ਕੀਤੀ ਹੈਗੀ ਅ ਜਿਹੜੀ ਗਾਈ ਹੈ ਲੇਟ ਨਾਈਟ ਤੱਕ ਜਾਰੀ ਰਹੇ ਜਿਹੜੇ ਵੀ ਇਹਦਾ ਜਿਹੜਾ ਮੇਨ ਪਰਪਸ ਹੈ ਨਾ ਉਹ ਪਾਪਰ ਉਹ ਜਿਹੜੀ ਦਸਤਾਵੇਜ਼ ਕਰ ਰਿਹਾ ਹੈ ਕਰ ਰਿਹਾ ਹੈ ਔਰ क्राइम ਨੂੰ ਪਟੋਲ ਕਰਨ ਵਾਸਤੇ ਔਰ ਦੇ ਵਿੱਚ ਜਿਹੜਾ ਹੈਗਾ ਇਹਦਾ ਪਰਪਸ ਹੈ ਸਰ ਕੋਈ ਕਾਰਵਾਈ ਵੀ ਕੀਤੀ ਗਈ ਜੇ ਦੇ ਇਸ ਜਿਹੜੀ ਕੰਪੇਨ ਦੇ ਅੰਦਰ ਤੋਂ ਸਾਡੇ ਐਸਪੀ ਟ੍ਰੈਫਿਕ ਸਾਹਿਬ ਵੱਲੋਂ ਇਹਨਾਂ ਦੀ ਟੀਮ ਵੱਲੋਂ ওভারਕਲਕਸ ਜਿਹੜੇ ਹੈਗੇ ਐਕਸ਼ਨ ਲਿੱਤੇ ਗਏ ਹਨ ਜਿਹੜੇ ਚ ਵਿਕਲਪੀ ਪਾਉਂਡ ਕੀਤੇ ਗਏ ਨੇ ਉਸ ਤੋਂ ਇਲਾਵਾ ਜਿਹੜੀ ਬੁਲੇਟਸ ਤੇ ਟ੍ਰਾਫਿਕ ਐਕਸ਼ਨ ਹੈਗਾ ਉਹ ਡ੍ਰਿੰਕਨ ਡਿਵੈਲਪਿੰਗ ਦਾ ਜਿਹੜਾ ਐਕਸ਼ਨ ਹੈਗਾ ਉਹ ਵੀ ਲਿਆ ਗਿਆ ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜੇ ਨਾਕੇ ਲੱਗੇ ਨੇ ਕੋ ਨਾਕੇ پورے ਸ਼ਹਿਰ 'ਚ ਜਿਹੜੇ ਨਾਕੇ ਹੁੰਦੇ ਹੈਂ ਤੁਸੀਂ ਦੇਖ ਸਕਦੇ ਹੋ ਕਿ ਮਾਰਕ ਟਾਊਨ ਦੇ ਵਿੱਚ ਮੈਂ ਤੋਂ ਅੱਲਾਵਾ ਐਸਪੀ ਟ੍ਰੈਫਿਕ ਸਾਹਿਬ ਮੌਜੂਦ ਹੈ ਜਿਸ ਤੋਂ ਇਲਾਵਾ ਦਿੱਲੀ ਆਪਲ ਅਪਨ ਸਟੇਟ ਪਲੇਸ ਟੂ ਬੀਐਮਸੀ ਤੋਂ ਹਰ ਜਗ੍ਹਾ ਜਿਹੜਾ ਹੈ ਜਿਹੜੇ ਜਿਹੜੇ ਸ਼ਹਿਰ ਦੇ ਮੇਨ ਚੌਕ ਚੌਕ ਹਨੇ ਸਟ੍ਰੈਟੈਜੀਕ ਏਰੀਆ ਹਨ ਇਹ ਸੇ ਨਾਕੀ ਕਰਦੇ ਨੇ ਇਹ ਡਿਟੈਕਟਰ ਕੋ ਚਲਾਤੇ ਹਾਂ ਕਿ ਜਿਹੜੇ ਪ੍ਰੋਜੈਕਟ ਹਨ ਉਹਨਾਂ ਦੇ ਕੋਈ ਇਹਦੇ ਚ ਅਸੀਂ ਲੰਧਾ ਪੁਲਿਸ ਸਟੇਸ਼ਨ ਮੰਨਦੇ ਪਹਿਲਾਂ ਵੀ ਇਸ ਸੰਬੰਧ ਚ ਐਕਸ਼ਨ ਵੀ ਕਰੀ ਆਈ ਹੈ ਔਰ ਅਸੀਂ ਅੱਗੇ ਵੀ ਅਸੀਂ ਇਸ ਸੰਬੰਧ ਦੇ ਵਿੱਚ ਬੜੇ ਕਲੀਅਰ ਰਹੇ ਕਿ ਜਿਹੜਾ ਵੀ ਐਂਟੀ ਸੋਸ਼ਲ ਐਲੀਮੈਂਟ ਹੈ ਜਿਹੜਾ ਵੀ ਕ੍ਰਾਈਮ ਐਕਟੀਵਿਟੀ ਚ ਬੋਲ अगर वो इस संबंध में कोई कार्रवाई करता है तो अगर वह है तो वो सख्ती के लाखा वही है तो आम पब्लिक है कि जो ट्रैफिक के जो रूल्स है इसके अलावा जो व्हीकल मोडिफिकेसन है उन्होंने जी है बचन और अगर पुलिस न कोई भी सहायता की जोड़ी जोड़ है ਬਰਾਤੇ ਸੀ ਕਿ ਕੰਟੈਕਟ ਕਰਾਉਗੇ ਅਸੀਂ ਅਲਵਿਚ ਜਿਹੜੇ ਹੈਗੇ ਪਬਲਿਕ ਦੇ ਨਾਲ ਜਿਹੜੇ ਹੈ ਖੜੇ ਨੇ ਐਂਡ ਸ਼ਾਡੀ ਜਿਹੜੀ ਫੁਲਿਸ਼ਡ ਹੈ ਉਹ ਹਰਸ਼ ਮੈਦਰੀ ਹੈ ਜੀ ਉਸ ਟੈਕੀ ਥੈਂਕ ਯੂ